ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਪਿਛਲੀ ਵੀਡੀਓਜ਼ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਸਾਰੇ ਕਮੈਂਟ ਸੀਗੇ ਤੇ ਕਮੈਂਟ ਫਿਰ ਆਪਾਂ ਇੱਕੋ ਵਾਰੀ ਕਿਸੇ ਦਿਨ ਫਿਰ ਪੜਾਂਗੇ ਦੋ ਤੇਰੀਆਂ ਦੋ ਮੇਰੀਆਂ ਐਪੀਸੋਡ ਦੇ ਵਿੱਚ, ਠੀਕ ਹੈ। ਤੇ ਕੱਲ ਵੀ ਤੁਸੀਂ ਜਿਹੜੀ ਆਪਣੀ ਵੀਡੀਓ ਸੀਗੀ ਅਲਸੀ ਦੀਆਂ ਪਿੰਨੀਆਂ ਵਾਲੀ, ਉਹਦੇ ਵਿੱਚ ਬਹੁਤ ਸਾਰੇ ਨਵੇਂ ਆਈਡੀਆਜ਼ ਵੀ ਸੀਗੇ, ਪਸੰਦ ਵੀ ਕੀਤਾ ਤੁਸੀਂ ਤੇ thank you so ਮੱਚ, ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਤੇ ਅੱਜ ਆਪਾਂ ਗੱਲ ਕਰਾਂਗੇ ਫਟਕੜੀ ਦੇ। ਤੁਹਾਡੇ ਬਹੁਤ ਸਾਰੇ ਸਵਾਲ ਨੇ, ਬਹੁਤ ਸਾਰੀ ਇਨਕੁਆਇਰੀਜ਼ ਫਟਕੜੀ ਦੀਆਂ ਹਜੇ ਤੱਕ ਆਈ ਜਾ ਰਹੀਆਂ ਤੇ ਅੱਜ ਨਾ ਮੈਂ ਤੁਹਾਡੇ ਸਾਰੇ ਡਾਊਟ ਕਲੀਅਰ ਕਰ ਦੂੰਗੀ। ਦੁਬਾਰਾ ਤੋਂ ਮੈਂ ਤੁਹਾਨੂੰ ਪੂਰੀ ਡਿਟੇਲਡ ਵੀਡੀਓ ਬਣਾ ਰਹੀ ਹਾਂ ਸਟੈਪ ਬਾय ਸਟੈਪ ਕਿ ਫਟਕੜੀ ਕਿਵੇਂ ਯੂਜ਼ ਕਰਦੀ ਹਾਂ ਮੈਂ ਤੇ ਉਸ ਤੋਂ ਬਾਅਦ ਕੀ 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 ਸਟੈਪ ਕਰਨੇ ਆ, ਠੀਕ ਹੈ। ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਫਟਕੜੀ ਦਿਖਾ ਦਿੰਨੀ ਹਾਂ। ਮੇਰੇ ਕੋਲ ਨਾਈਸ ਕੂਲ ਦੀ ਫਟਕੜੀ ਹੈ, ਨਵੀਂ ਲੈ ਕੇ ਆਂਦੀ ਹੈ। ਉਹ ਮੇਰੀ ਆਲਮੋਸਟ ਘਸ ਗਈ ਸੀਗੀ। ਜਿਹੜੀ ਘਸ ਗਈ ਉਹਨੂੰ ਪਾਊਡਰ ਬਣਾ ਲਾਂਗੇ ਆਪਾਂ, ਠੀਕ ਹੈ, ਕਿਉਂਕਿ ਜਦੋਂ ਜ਼ਿਆਦਾ ਘਸ ਜਾਂਦੀ ਫਿਰ ਸਾਬਣ ਵਾਂਗੂ ਲੱਗਦੀ ਜੀ ਵੀ ਨਹੀਂ ਚੰਗੀ ਤਰ੍ਹਾਂ। ਤੇ ਹੁਣ ਮੇਰੇ ਕੋਲੇ ਮੈਂ ਨਵੀਂ ਲੈ ਕੇ ਆਂਦੀ ਹੈ। ਜੇ ਤੁਹਾਡੇ ਕੋਲੇ ਇਸ ਤਰ੍ਹਾਂ ਦੀ ਨਾ ਹੋਵੇ, ਸਿਰਫ ਇਹਦਾ ਇੱਕੋ ਹੀ ਪਰਪਸ ਹੈ ਇਹ ਵਾਲੀ ਫਟਕੜੀ ਲਿਆਉਣ ਦਾ, ਮੇਰਾ ਹੋਰ ਕੋਈ ਮਤਲਬ ਨਹੀਂਗਾ। ਫਟਕੜੀ ਸੇਮ ਹੀ ਹੁੰਦੀ ਹੈ, ਸਿਰਫ ਇਹਦਾ ਇਹ ਹੈ ਕਿ ਲਾਉਣੀ ਸੌਖੀ ਹੁੰਦੀ ਹੈ, ਠੀਕ ਹੈ। ਜਿਹੜੀ ਦੂਜੀ ਹੁੰਦੀ ਹੈ ਨਾ ਉਹ ਪੀਸਸ, ਉਹ ਥੋੜਾ ਜਿਹਾ ਐਂ ਹੁੰਦਾ ਵੀ ਵੱਜੇ ਨਾ, ਜਾਂ ਫਿਰ ਤੁਸੀਂ ਉਹਨੂੰ ਰਗੜ ਕੇ ਸਾਫ਼ ਜਿਹਾ ਕਰ ਲਓ ਹਨਾ, ਪੱਥਰ ਪੁੱਥਰ ਤੇ ਰਗੜ ਕੇ ਇੱਕ ਸਾਈਡ ਉਹਦੀ ਸਾਫ਼ ਜਿਹੀ ਕਰ ਲਓ ਤਾਂ ਕਿ ਤੁਹਾਡੇ ਵੱਜੇ ਨਾ। ਉਹ ਤਿੱਖੀ ਬਹੁਤ ਹੁੰਦੀ ਹੈ, ਇਹ ਹਾਰਡ ਹੁੰਦੀ ਹੈ ਇਸ ਕਰਕੇ, ਠੀਕ ਹੈ। ਤੇ ਲਓ ਜੀ, ਇਹ ਫਟਕੜੀ ਆਪਾਂ ਲੈ ਲੈਣੀ ਹੈ ਤੇ ਫੇਸ ਤੇ ਦੋ ਪਰਪਸਸ ਲਈ ਅਸੀਂ ਇਹਨੂੰ ਯੂਜ਼ ਕਰਦੇ ਹਾਂ। ਇੱਕ ਤੁਹਾਡੇ ਫੇਸ਼ੀਅਲ ਹੇਅਰ ਹੈ, ਲਓ ਇਸ ਤਰ੍ਹਾਂ ਦਾ ਪੀਸ ਨਿਕਲੂਗਾ ਵਿੱਚੋਂ, ਠੀਕ ਹੈ। ਇਹ ਸਾਫ਼ ਸਾਫ਼ ਜਿਹੀ ਹੁੰਦੀ ਹੈ, ਇਸ ਕਰਕੇ ਇਹਨੂੰ ਲਾਉਣਾ ਸੌਖਾ ਹੈ ਸਾਬਣ ਵਾਂਗੂ, ਠੀਕ। ਤੇ ਹੁਣ ਮੈਂ ਇਹਨੂੰ ਪਾਣੀ 'ਚ ਰੱਖ ਦਿੰਨੀ ਹੈ। ਮੇਰੇ ਕੋਲੇ ਪਾਣੀ ਹੈ, ਤੁਸੀਂ ਪਾਣੀ ਲੈਣਾ ਚਾਹੋ, ਕਿਉਂਕਿ ਮੈਂ ਜਿਹੜਾ ਮੈਂ ਯੂਜ਼ ਕਰਦੀ, ਮੈਂ ਤੁਹਾਨੂੰ ਉਹ ਦੱਸ ਰਹੀ ਹਾਂ। ਤੁਸੀਂ ਇਹਦੇ 'ਚ ਗੁਲਾਬ ਜਲ ਪਾ ਕੇ ਯੂਜ਼ ਕਰੋਗੇ ਦੀ ਬੈਸਟ, ਉਸ ਤੋਂ ਵਧੀਆ ਕੋਈ ਨਹੀਂ। ਪਰ ਕਿਉਂਕਿ ਮੈਂ ਡੇਲੀ ਯੂਜ਼ ਕਰਦੀ ਹਾਂ ਤੇ ਮੈਨੂੰ ਸਵੇਰੇ ਸਵੇਰੇ ਇੰਨਾ ਜੌਬ ਤੇ ਵੀ ਜਾਣਾ ਹੁੰਦਾ ਤੇ ਕਾਹਲੀ ਹੁੰਦੀ ਹੈ, ਇਸ ਕਰਕੇ ਮੈਂ ਇਹਨੂੰ ਨਾਰਮਲ ਪਾਣੀ 'ਚ ਬਾਥਰੂਮ 'ਚ ਹੀ ਰੱਖਿਆ ਹੁੰਦਾ ਤੇ ਨਾਰਮਲ ਪਾਣੀ 'ਚ ਹੀ ਯੂਜ਼ ਕਰ ਲੈਣੀ ਹੈ। ਮੈਂ ਉਹ ਜਿਹੜਾ ਸਾਬਣਦਾਨੀ ਦਾ ਹੇਠ ਉਤਲਾ ਢੱਕਣ ਨਹੀਂ ਹੁੰਦਾ, ਉਹ ਵਾਲੇ ਦੇ ਵਿੱਚ ਰੱਖਿਆ ਹੋਇਆ, ਕੌਲੀ ਲਿਜਾਣ ਦੀ ਉੱਥੇ ਲੋੜ ਨਹੀਂ ਪੈਂਦੀ। ਤੇ ਲਓ ਜੀ, ਆਪਾਂ ਇਹਨੂੰ ਇਹਦੇ ਵਿੱਚ ਰੱਖਤਾ ਗਿੱਲੀ ਹੋਣ ਵਾਸਤੇ, ਠੀਕ ਹੈ। ਤੇ ਦੋ ਪ੍ਰੋਬਲਮਸ ਕਰਕੇ ਆਪਾਂ ਇਹਨੂੰ ਫੇਸ ਤੇ ਯੂਜ਼ ਕਰਦੇ ਹਾਂ। ਇੱਕ ਤਾਂ ਵੈਸੇ ਤਾਂ ਕਈ ਬਹੁਤ ਸਾਰੀਆਂ ਪ੍ਰੋਬਲਮਸ ਦਾ ਸੋਲੂਸ਼ਨ ਹੈ ਇਹ। ਇੱਕ ਤਾਂ ਤੁਹਾਡੇ ਫੇਸ਼ੀਅਲ ਹੇਅਰ ਹੈ, ਜਿਵੇਂ ਮੇਰੇ ਥੋੜੇ ਥੋੜੇ ਦੇਖੋ ਬਹੁਤ ਥੋੜੇ ਰਹਿ ਗਏ, ਪਹਿਲਾਂ ਬਹੁਤ ਸੀਗੇ ਇੱਥੇ ਹਨਾ, ਹੁਣ ਬਹੁਤ ਘਟ ਗਏ। ਇਧਰ ਵੀ ਦੇਖੋ, ਤੇ ਫੇਸ਼ੀਅਲ ਹੇਅਰ ਵਾਸਤੇ ਵਰਤਦੇ ਹਾਂ। ਦੂਸਰਾ ਇਹਨੂੰ ਆਪਾਂ ਯੂਜ਼ ਕਰਦੇ ਹਾਂ ਦਾਗ ਧੱਬਿਆਂ ਵਾਸਤੇ ਤੇ ਫਾਈਨ ਲਾਈਨਸ ਵਾਸਤੇ, ਠੀਕ ਹੈ। ਦਾਗ ਧੱਬੇ ਕਿਸੇ ਵੀ ਕਿਸਮ ਦੇ ਹੋਣ, ਟਾਈਮ ਲੱਗਦਾ ਹੈ। ਦਾਗ ਧੱਬਿਆਂ ਨੂੰ ਦੇਖੋ ਟਾਈਮ ਤਾਂ ਲੱਗੂਗਾ, ਐ ਤਾਂ ਹੈ ਨਹੀਂ ਕਿ ਜਾਦੂ ਹੈ, ਕਿਉਂਕਿ ਹਾਰਡ ਕੈਮੀਕਲ ਹੈ, ਵੀ ਤੁਸੀਂ ਲਾਇਆ ਤੇ ਨਾਲ ਦੀ ਨਾਲ ਠੀਕ, ਪਰ ਠੀਕ ਹੁੰਦੇ ਨਹੀਂ, ਠੀਕ ਹੈ। ਈਵਨ ਜਿਹੜੇ ਮਾਤਾ ਦੇ ਦਾਗ ਬਣ ਜਾਂਦੇ ਨੇ ਜਾਂ ਫਿੰਸੀਆਂ ਦੇ ਜਿਹੜੇ ਡੂੰਘੇ ਡੂੰਘੇ ਦਾਗ ਬਣ ਜਾਂਦੇ ਨੇ, ਉਹਨਾਂ ਦੇ ਵੀ ਇਹਦੇ ਨਾਲ ਰਿਜ਼ਲਟ ਹੈ, ਪਰ ਟਾਈਮ ਲੱਗੂਗਾ, ਠੀਕ। ਪਰ ਫੇਸ਼ੀਅਲ ਹੇਅਰ ਜਿਹੜੇ ਉਹਦਾ ਵੀ, ਇਹ ਤਾਂ ਮੈਂ ਇਕੱਲੀ ਨੇ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਮੈਂ ਪਹਿਲਾਂ ਵੀ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ ਕਿ ਮੈਂ ਕਿਸੇ ਹੋਰ ਨੂੰ ਵੀ ਕਿਹਾ ਸੀਗਾ, ਭਾਬੀ ਦੀ ਸਿਸਟਰ ਨੂੰ, ਉਹਦੇ ਵੀ ਬਹੁਤ ਵਧੀਆ ਰਿਜ਼ਲਟ ਨੇ ਤੇ ਹੁਣ ਵੀ ਉਹ ਲਗਾ ਰਹੀ ਹੈ। ਕਹਿੰਦੀ ਦੀਦੀ, ਮਤਲਬ ਹਰ ਬੰਦਾ ਹੁਣ ਨੋਟਿਸ ਕਰਨ ਲੱਗ ਗਿਆ, ਮਤਲਬ ਵੀ ਤੁਹਾਡੇ ਵਾਲ ਕਿੱਥੋਂ ਠੀਕ ਕਰਾ ਰਹੇ ਹੋ, ਘਟ ਗਏ ਬਹੁਤ। ਤਾਂ ਇਹਦਾ ਤਾਂ 101% ਰਿਜ਼ਲਟ ਹੈ, ਬਿਲਕੁਲ ਬੇਫਿਕਰ ਹੋ ਕੇ ਲਾਉਣੀ ਹੈ ਤੁਸੀਂ, ਸਾਈਡ ਇਫੈਕਟ ਕੋਈ ਨਹੀਂ। ਜੇ ਤੁਹਾਨੂੰ ਇਹ ਟੈਸਟ ਕਰੇ ਤੋਂ ਪਾਸ ਹੈ ਤਾਂ ਤੁਸੀਂ ਇੱਕ ਵਾਰੀ ਆਪਣਾ ਪੈਚ ਟੈਸਟ ਕਰ ਲੈਣਾ। ਜੇ ਪਹਿਲਾਂ ਨਹੀਂ ਯੂਜ਼ ਕੀਤੀ ਤੁਸੀਂ, ਪਹਿਲਾਂ ਕਦੇ ਨਹੀਂ ਲਗਾਈ, ਤਾਂ ਹਲਕਾ ਜਿਹਾ ਕੋਈ ਪੈਚ ਟੈਸਟ ਕਰ ਲਿਓ ਇੱਥੇ ਲਗਾ ਕੇ, ਠੀਕ ਹੈ। ਇੱਕ ਵਾਰੀ ਹਲਕੀ ਜਿਹੀ ਜਲਣ ਤਾਂ ਕਰਦਾ ਸ਼ੁਰੂ ਸ਼ੁਰੂ ਚ ਇੱਕ ਦੋ ਦਿਨ, ਪਰ ਹਲਕੀ ਜਿਹੀ ਜਲਣ ਹੁੰਦੀ ਹੈ, ਉਹ ਵੀ ਤਾਂ ਕਈ ਵਾਰੀ ਕੱਟਸ ਕੁੱਟਸ ਹੁੰਦੇ ਆ ਜਾਂ ਕੋਈ ਲਾਈਵ ਪਿੰਪਲ ਹੁੰਦਾ ਉਹਦੇ ਕਰਕੇ, ਅਦਰਵਾਈਜ਼ ਕੋਈ ਦਿੱਕਤ ਨਹੀਂ ਗੀ। ਮੈਨੂੰ ਇਹਨੂੰ ਯੂਜ਼ ਕਰਦੀ ਨੂੰ ਲਗਭਗ ਮਹੀਨੇ ਤੋਂ ਉੱਤੇ ਹੀ ਹੋ ਗਿਆ ਹੋਣਾ, ਮਹੀਨਾ ਤਾਂ ਹੋ ਹੀ ਗਿਆ। ਤੇ ਹੁਣ ਸਭ ਤੋਂ ਪਹਿਲਾਂ ਤਾਂ ਕੀ ਕਰਨਾ ਤੁਸੀਂ ਜਦੋਂ ਬਰੱਸ਼ ਬਰੁਸ਼ ਕਰਨਾ ਹੈ, ਜੇ ਤੁਸੀਂ ਮੇਰੇ ਵਾਂਗੂ ਜੌਬ ਵਾਲੇ ਹੋ ਤਾਂ ਉਸ ਹਿਸਾਬ ਨਾਲ ਦੱਸ ਦਿੰਦੀ ਹਾਂ। ਜਦੋਂ ਬਰੱਸ਼ ਕਰਨ ਲੱਗਣਾ ਹੈ, ਉਦੋਂ ਪਹਿਲਾਂ ਤੁਸੀਂ ਇਹਨੂੰ ਗਰਮ, ਜੇ ਤਾਂ ਤੁਹਾਡੇ ਫੇਸ਼ੀਅਲ ਹੇਅਰ ਹੈ ਤਾਂ ਗਰਮ ਪਾਣੀ 'ਚ ਗਿੱਲਾ ਕਰ ਲਿਓ, ਕਿਉਂਕਿ ਗੀਜ਼ਰ 'ਚੋਂ ਆ ਹੀ ਰਿਹਾ ਹੁੰਦਾ ਪਾਣੀ। ਹੁਣ ਇੱਕ ਇਹ ਵੀ ਸਵਾਲ ਸੀ ਕਿ ਕਿੰਨਾ ਕੁ ਗਰਮ ਕਰਨਾ ਹੈ। ਗਰਮ ਕਰਨ ਦਾ ਮਤਲਬ ਸਿਰਫ ਇੰਨਾ ਕੁ ਹੁੰਦਾ ਹੈ ਕਿ ਜਦੋਂ ਤੁਸੀਂ ਇਹਨੂੰ, ਇਹ ਤੁਹਾਡੀ ਗਰਮ ਹੋ ਜੂਗੀ ਨਾ, ਤਾਂ ਜਦੋਂ ਤੁਸੀਂ ਇਹਨੂੰ ਲਗਾਓਗੇ ਤਾਂ ਇਹਦੀ ਸਾਲਟ ਜਿਹੜਾ ਹੈ ਉਹ ਜਲਦੀ ਐਕਸ਼ਨ ਚ ਆ ਜਾਂਦਾ ਹੈ, ਬਸ ਹੋਰ ਕੁਝ ਨਹੀਂ, ਟੈਂਪਰੇਚਰ ਚੇਂਜ ਹੈ। ਨਹੀਂ ਵੀ ਗਰਮ ਪਾਣੀ ਚ ਲਗਾਓਗੇ, ਠੰਡੇ 'ਚ ਵੀ ਲਗਾਓਗੇ ਤਾਂ ਵੀ ਸੇਮ ਹੀ ਰਿਜ਼ਲਟ ਹੈ, ਪਰ ਬਸ ਇਹ ਫਰਕ ਹੋ ਜਾਂਦਾ ਹੈ ਕਿ ਜੇ ਗਰਮ ਵਾਲਾ ਹੈ ਤਾਂ ਜਲਦੀ ਰਿਜ਼ਲਟ ਆ ਜਾਊਗਾ ਥੋੜਾ ਜਿਹਾ, ਤੇ ਨਹੀਂ ਤਾਂ ਸਲੋ ਆ ਜਾਊਗਾ, ਬਸ ਹੋਰ ਕੋਈ ਫਰਕ ਨਹੀਂ ਪੈਣਾਗਾ। ਚਾਹੇ ਤੁਸੀਂ ਗਰਮ 'ਚ ਕਰੋ, ਚਾਹੇ ਠੰਡੇ 'ਚ ਕਰੋ, ਗੁਲਾਬ ਜਲ 'ਚ ਕਰ ਲਓ, ਹੋਰ ਵੀ ਵਧੀਆ ਹੈ, ਛਾਈਆਂ ਛੂਈਆਂ ਵੀ ਨਹੀਂ ਰਹਿਣ ਦਿੰਦਾ। ਗੁਲਾਬ ਜਲ ਦੇ ਵਿੱਚ ਪਾ ਕੇ ਤੁਸੀਂ ਕਰੋਗੇ, ਜੇ ਤੁਸੀਂ ਕਰ ਸਕਦੇ ਹੋ ਇੰਨੀ ਹਿੰਮਤ, ਠੀਕ ਹੈ। ਤੇ ਲਓ ਜੀ, ਇੱਕ ਭੈਣ ਨੇ ਕਿਹਾ ਸੀਗਾ ਕਿ ਲਗਾ ਕੇ ਦਿਖਾ ਦਿਓ, ਤੇ ਲਓ ਅੱਜ ਤੁਹਾਨੂੰ ਲਗਾ ਕੇ ਦਿਖਾ ਦਿੰਨੀ ਆ ਮੈਂ ਕਿੰਨਾ ਕੁ ਲਗਾਉਣੀ ਆ ਮੈਂ। ਇੱਥੇ ਜਿਵੇਂ ਮੇਰੇ ਵਾਲ ਨੇ ਹਨਾ, ਤੇ ਇਹ ਹੁਣ ਮੇਰੇ ਕੋਲ ਠੰਡਾ ਪਾਣੀ ਹੈ, ਤਾਂ ਦੇਖੋ, ਜਿੱਥੇ ਜਿੱਥੇ ਵੀ ਵਾਲ ਹੈ ਥੋੜਾ ਜਿਹਾ ਥੱਲੇ ਤੱਕ, ਠੀਕ ਹੈ, ਇਦਾਂ ਲਗਾ ਲੈਣੀ ਹੈ। ਤੇ ਫਿਰ ਇੱਥੇ ਵੀ ਅੱਖਾਂ ਦੇ ਬਾਹਲਾ ਨੇੜੇ ਨਾ ਲਾਇਓ, ਕਿਉਂਕਿ ਥੋੜਾ ਜਿਹਾ ਡਰਾਈਨੈਸ ਕਰਦੀ ਹੈ ਇਹ, ਤੇ ਉਹ ਏਰੀਆ ਨੂੰ ਜ਼ਿਆਦਾ ਡਰਾਈ ਨਾ ਕਰਦੇ। ਗਰਦਨ ਤੇ ਵੀ ਆਪਾਂ ਫਾਈਨ ਲਾਈਨਸ ਵਾਸਤੇ, ਕਿਉਂਕਿ ਚਮੜੀ ਨੂੰ ਕੱਸਦੀ ਹੈ, ਠੀਕ ਹੈ। ਲਓ, ਹੁਣ ਇਹ ਥੋੜੀ ਜਿਹੀ ਡਰਾਈ ਹੋ ਗਈ। ਬਸ ਇੱਕ ਧਿਆਨ ਰੱਖਣਾ, ਕਿਉਂਕਿ ਹੇਅਰ ਰਿਮੂਵਿੰਗ ਦੀ ਪ੍ਰੋਪਰਟੀ ਹੈ ਇਹਦੇ 'ਚ, ਇਸ ਕਰਕੇ ਆਈਬ੍ਰੋਜ਼ ਤੋਂ ਬਚਾ ਕੇ ਲਾਉਣਾ। ਇੱਥੇ ਆਪਾਂ ਤਾਂ ਲਗਾ ਰਹੇ ਹਾਂ ਕਿਉਂਕਿ ਆਪਣੇ ਪੋਰਸ ਵਗੈਰਾ ਸ਼ਰਿੰਕ ਹੋ ਜਾਂਦੇ ਨੇ, ਠੀਕ ਹੈ। ਜਦੋਂ ਇਹਦੇ ਤੇ ਪਾਣੀ ਘਟ ਜੇ ਤਾਂ ਉਦੋਂ ਤੁਸੀਂ ਇਹਨੂੰ ਮੱਥੇ ਤੇ ਲਾਉਣਾ, ਤਾਂ ਕਿ ਜਿਹੜਾ ਪਾਣੀ ਹੈ ਉਹ ਡ੍ਰਿਪ ਕਰਕੇ ਥੱਲੇ ਨੂੰ ਆਈਬ੍ਰੋਜ਼ ਤੇ ਨਾ ਆਵੇ।
ਹੁਣ ਤੁਸੀਂ ਸਮਝ ਗਏ ਮੈਂ ਕਿੰਨਾ ਕੁ ਲਗਾਇਆ, ਤੁਹਾਡੇ ਸਾਹਮਣੇ ਲਾ ਕੇ ਵੀ ਦਿਖਾਤਾ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਬਰੱਸ਼ ਕਰਨਾ, ਇਹਨੂੰ ਲੱਗਿਆ ਰਹਿਣ ਦੇਣਾ। ਆਰਾਮ ਨਾਲ ਤੁਸੀਂ ਬਰੱਸ਼ ਕਰੋ ਤੇ ਆਪਣਾ ਹੋਰ ਨਹਾਉਣ ਦੀ ਤਿਆਰੀ ਕਰ ਲਓ। ਇਹਦੇ ਚ ਲਾ ਲਓ ਤੁਸੀਂ 3, 4, 5 ਮਿੰਟ ਲੱਗ ਜਾਂਦੇ ਆ ਇੰਨੇ ਕੰਮ 'ਚ, ਤੇ 3-4 ਮਿੰਟ ਤਾਂ ਲੱਗ ਹੀ ਜਾਂਦੇ ਆ। ਇੰਨਾ ਕੁ ਟਾਈਮ ਤੁਸੀਂ ਲਾ ਕੇ ਰੱਖਣਾ, ਇਸ ਤੋਂ ਜ਼ਿਆਦਾ ਨਹੀਂ ਲਾਉਣਾ ਕਿਉਂਕਿ ਡਰਾਈ ਬਹੁਤ ਕਰ ਦਿੰਦੀ ਹੈ, ਠੀਕ ਹੈ। ਬਹੁਤ ਨਹੀਂ, ਐਂ ਤਾਂ ਨਹੀਂ ਹੈਗਾ ਕਿ ਬਿਲਕੁਲ ਹੀ ਤੁਹਾਡਾ ਫੇਸ ਡਰਾਈ ਹੋ ਜਾਊਗਾ, ਕੁਛ ਨਹੀਂ। ਮੈਨੂੰ ਬਹੁਤ ਦੇਰ ਹੋ ਗਈ ਲਾਉਂਦੀ ਨੂੰ ਤੇ ਮੇਰੀ ਡਰਾਈ ਸਕਿਨ ਹੈ। ਤੁਸੀਂ ਆਇਲੀ ਸਕਿਨ ਵਾਲੇ ਹੋ, ਤੁਸੀਂ ਡਰਾਈ ਸਕਿਨ ਵਾਲੇ ਹੋ, ਜਿਹੜੇ ਮਰਜ਼ੀ ਹੋ, ਤੁਸੀਂ ਆਰਾਮ ਨਾਲ ਇਹਨੂੰ ਲਾ ਸਕਦੇ ਹੋ, ਠੀਕ ਹੈ। ਆਇਲੀ ਸਕਿਨ ਵਾਲਿਆਂ ਨੂੰ ਤਾਂ ਹੋਰ ਵੀ ਬਲੇਸਿੰਗ ਹੈ ਕਿਉਂਕਿ ਉਹਨਾਂ ਦੇ ਤਾਂ ਜਿਹੜਾ ਐਕਸਟਰਾ ਆਇਲ ਹੈ ਉਹ ਖਤਮ ਹੋ ਜਾਂਦਾ ਹੈ। ਪਿੰਪਲਸ, ਲਾਈਵ ਪਿੰਪਲਸ ਵੀ ਹੋਣ ਤੁਹਾਡੇ, ਉਹਦੇ ਤੇ ਵੀ ਤੁਸੀਂ ਇਹਨੂੰ ਯੂਜ਼ ਕਰੋਗੇ ਨਾ ਤਾਂ ਤੁਹਾਡੇ ਉਹ ਪਿੰਪਲਸ ਘਟ ਜਾਂਦੇ ਨੇ, ਠੀਕ ਹੈ। ਪਿੰਪਲਸ ਦਾ ਕਿਉਰ ਕਰ ਦਿੰਦੀ ਹੈ ਇਹ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਹਨੂੰ ਤੁਸੀਂ ਜਦੋਂ ਇਹਦੀ ਕੁਰਲੀ ਕਰ ਲਓ ਤਾਂ ਦੰਦਾਂ ਦੇ ਵਿੱਚ ਤੁਹਾਡੇ ਕੋਈ ਵੀ ਦਰਦ, ਕੋਈ ਵੀ ਇਨਫੈਕਸ਼ਨ ਨਹੀਂ ਰਹਿੰਦੀ, ਠੀਕ ਹੈ। ਰਾਤ ਨੂੰ ਤੁਸੀਂ ਬਰੱਸ਼ ਕਰਕੇ ਇਹਦੀ ਕੁਰਲੀ ਜਿਹੀ ਕਰ ਲਓ। ਖੁਰਦਰਾ ਖੁਰਦਰਾ ਤਾਂ ਲੱਗੂਗਾ ਤੁਹਾਨੂੰ, ਬਟ ਸਵੇਰੇ ਜਦੋਂ ਉੱਠੋਗੇ ਬਿਲਕੁਲ ਫਰੈਸ਼ ਮੂੰਹ ਹੋਊਗਾ ਤੁਹਾਡਾ ਤੇ ਬਹੁਤ ਵਧੀਆ ਰਿਜ਼ਲਟ ਹੈ। ਬਰੱਸ਼ ਤੇ ਲਗਾ ਕੇ ਇਹਦਾ ਪਾਊਡਰ ਖਿੱਲ ਕਰ ਲਿਓ ਪਹਿਲਾਂ। ਇੱਕ ਭੈਣ ਨੇ ਕਿਹਾ ਸੀ ਕਿ ਫਟਕੜੀ ਦੀ ਖਿੱਲ ਨਹੀਂ ਹੁੰਦੀ ਗੀ, ਸੁਹਾਗੇ ਦੀ ਹੁੰਦੀ ਹੈ। ਨਹੀਂ, ਫਟਕੜੀ ਦੀ ਵੀ ਹੁੰਦੀ ਹੈ। ਕਈ ਵਾਰੀ ਆਪਾਂ ਨੂੰ ਇੱਕ ਚੀਜ਼ ਦਾ ਪਤਾ ਹੁੰਦਾ, ਦੂਜੀ ਦਾ ਨਹੀਂ ਪਤਾ ਹੁੰਦਾ। ਤਰੀਕਾ ਦੱਸ ਦਿੰਦੀ ਹਾਂ। ਇਹਨੂੰ ਤੁਸੀਂ ਪੀਸ ਕਰ ਲੈਣੇ ਆ ਛੋਟੇ ਛੋਟੇ ਤੇ ਤਵੇ ਤੇ ਸਿੱਟ ਦੇਣੇ, ਗਰਮ ਤਵੇ ਤੇ। ਤੇ ਫਿਰ ਉਹ ਨਾ ਪਾਣੀ ਜਿਹਾ ਛੱਡਣ ਲੱਗ ਜੂਗੀ, ਝੱਗ ਜਿਹੀ ਬਣਾਉਣ ਲੱਗ ਜੂਗੀ ਤੇ ਉਹਨੂੰ ਕਰਦੇ ਰਹਿਣਾ। ਜਦੋਂ ਸੁੱਕ ਗਿਆ ਪਾਣੀ ਤਾਂ ਉਸ ਤੋਂ ਬਾਅਦ ਉਹਨੂੰ ਚਾਕੂ ਦੇ ਨਾਲ ਜਾਂ ਚਮਚੇ ਦੇ ਨਾਲ ਪੱਟ ਲੈਣਾ, ਚਿਪਕ ਜੇ ਜਾਊਗੀ ਤੇ ਫਿਰ ਉਹਨੂੰ ਰਗੜ ਕੇ ਪਾਊਡਰ ਬਣਾ ਲੈਣਾ ਤੇ ਛਾਣ ਲੈਣਾ ਛਾਣਨੀ ਨਾਲ, ਕਿਉਂਕਿ ਆਪਾਂ ਦੰਦਾਂ ਤੇ ਮਲਣਾ, ਬਰੀਕ ਪਾਊਡਰ ਹੀ ਚਾਹੀਦਾ ਆਪਾਂ ਨੂੰ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਤੁਸੀਂ ਇਹਨਾਂ ਨੂੰ ਜੇ ਤੁਹਾਡੇ ਕਿਤੇ ਵੀ ਬਾਡੀ ਤੇ ਜ਼ਖਮ ਹੋ ਰਿਹਾ ਹੈ ਤੇ ਉਹ ਪਾਣੀ 'ਚ ਘੋਲ ਕੇ ਉੱਥੇ ਤੁਸੀਂ ਲਗਾ ਸਕਦੇ ਹੋ ਜਾਂ ਤੇਲ 'ਚ ਘੋਲ ਕੇ ਲਾ ਸਕਦੇ ਹੋ। ਬਹੁਤ ਵਧੀਆ ਰਿਜ਼ਲਟ ਦਿੰਦੀ ਹੈ। ਜਿਨ੍ਹਾਂ ਦੇ ਹੱਥ ਹੁੱਥ ਪੱਕ ਜਾਂਦੇ ਉਹਨਾਂ ਨੂੰ ਵੀ ਬਹੁਤ ਵਧੀਆ ਹੈ ਇਹ। ਜਿਵੇਂ ਸਰਦੀਆਂ 'ਚ ਬਹੁਤ ਭੈਣਾਂ ਦੇ ਹੱਥਾਂ ਹੁੱਥਾਂ ਦੀ ਸ਼ਿਕਾਇਤ ਹੁੰਦੀ ਹੈ, ਤੁਸੀਂ ਜਿੱਦੇ ਪੈਰ ਵਾਸ਼ ਕਰਨੇ ਆ, ਹੈ ਨਾ, ਉਹਦੇ ਤੁਸੀਂ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਪਾ ਲਓ ਤੇ ਤੁਹਾਡੇ ਨਹੁੰਆਂ ਦੇ ਵਿੱਚ ਕਿਤੇ ਕਿਸੇ ਕਿਸਮ ਦੀ ਕੋਈ ਮਾੜੀ ਮੋਟੀ ਇਨਫੈਕਸ਼ਨ ਹੈ ਜਾਂ ਕੁਛ ਹੈ, ਉਹ ਕਲੀਅਰ ਹੋ ਜਾਂਦੀ ਹੈ। ਤਾਂ ਫਟਕੜੀ ਦੇ ਬਹੁਤ ਸਾਰੇ ਫਾਇਦੇ ਨੇ, ਠੀਕ। ਤੇ ਇਸ ਤੋਂ ਇਲਾਵਾ ਹੁਣ ਤੁਸੀਂ ਅਗਲਾ ਸਟੈਪ ਕੀ ਕਰਨਾ ਹੈ ਕਿ ਆਪਣਾ ਫੇਸ ਵਾਸ਼ ਕਰ ਲੈਣਾ ਅੱਛੀ ਤਰ੍ਹਾਂ, ਠੀਕ। ਮੈਂ ਵੀ ਹੁਣ ਕਰਕੇ ਆਉਂਗੀ। ਜਿਵੇਂ ਹੁਣ ਮੇਰੇ ਥੋੜ੍ਹਾ ਥੋੜ੍ਹਾ ਖਿਚਾਅ ਜਿਹਾ ਸ਼ੁਰੂ ਹੋ ਗਿਆ। ਖਿਚਾਅ ਦਾ ਮਤਲਬ ਇਹ ਹੁੰਦਾ ਕਿ ਸਕਿਨ ਨੂੰ ਖਿੱਚ ਕੇ ਜਿਵੇਂ ਆਪਾਂ ਨਹੀਂ ਉਹ ਨਹੀਂ ਕਰਦੇ ਗੇ, ਫੇਸ ਆਪਣਾ ਯੂਜ਼ ਕਰਦੇ ਹਾਂ ਆਪਾਂ ਫੇਸ ਪੈਕ, ਤਾਂ ਹਲਕਾ ਹਲਕਾ, ਉਹ ਤਾਂ ਜ਼ਿਆਦਾ ਹੁੰਦਾ, ਇਹ ਥੋੜ੍ਹਾ ਜਿਹਾ ਹਲਕਾ ਹੀ ਹੁੰਦਾ। ਜਿਵੇਂ ਡਰਾਈ ਜਿਹਾ ਹੋਣ ਲੱਗ ਜੇ ਤਾਂ ਉਸ ਤੋਂ ਬਾਅਦ ਤੁਸੀਂ ਬਸ ਇਹਨੂੰ ਸਾਫ਼ ਕਰ ਦਿਓ, 3-4 ਮਿੰਟ 'ਚ ਹੋ ਜਾਂਦਾ ਹੈ, ਠੀਕ ਹੈ। ਸਾਫ਼ ਕਰਕੇ ਫਿਰ ਤੁਸੀਂ ਅਗਲਾ ਕੰਮ ਕੀ ਕਰਨਾ ਹੈ, ਬਾਥਰੂਮ 'ਚ ਆਪਾਂ ਨਹਾ ਲਏ ਤੇ ਉਸ ਤੋਂ ਬਾਅਦ ਤੁਸੀਂ ਜੇ ਕੋਈ ਫੇਸ ਵਾਸ਼ ਯੂਜ਼ ਕਰਦੇ ਹੋ, ਤੁਹਾਨੂੰ ਆਦਤ ਹੈ ਤਾਂ ਉਹ ਵਰਤ ਲਓ, ਨਹੀਂ ਤਾਂ ਮੈਂ ਤੁਹਾਨੂੰ ਇੱਕ ਫੇਸ ਵਾਸ਼ ਬਣਾਉਣਾ ਸਿਖਾਇਆ ਸੀਗਾ ਜਿਹਦੇ 'ਚ ਇਹ ਵਰਤਣਾ ਚਾਹੋ, ਇਹ ਵਰਤ ਲਓ। ਦਹੀਂ ਯੂਜ਼ ਕਰਦੇ ਹੋ, ਦਹੀਂ ਵਰਤ ਲਓ। ਕੈਮੀਕਲ ਛੱਡ ਦਿਓ ਪਲੀਜ਼, ਠੀਕ ਹੈ? ਕੈਮੀਕਲਸ ਬਹੁਤ ਖਤਰਨਾਕ ਹੈ, ਪਲੀਜ਼ ਉਹ ਛੱਡ ਦਿਓ ਤੁਸੀਂ ਜਿੰਨੀ ਜਲਦੀ ਹੋ ਸਕਦਾ ਹੈ। ਜੇ ਤੁਹਾਨੂੰ ਆਦਤ ਵੀ ਹੈ ਤਾਂ ਵੀ ਛੱਡ ਦਿਓ, ਠੀਕ ਹੈ? ਤਾਂ ਫਿਰ ਜਾਂ ਤਾਂ ਤੁਸੀਂ ਇਹ ਵਾਲਾ ਫੇਸ਼ੀਅਲ, ਇਹਦੇ 'ਚ ਇਹ ਮੈਂ ਤੁਹਾਨੂੰ ਵੀਡੀਓ ਦਿੱਤੀ ਹੋਈ ਹੈ, ਉੱਥੋਂ ਤੁਸੀਂ ਚੈੱਕ ਕਰ ਲਿਓ। ਇਹਨੂੰ ਤੁਸੀਂ ਫੇਸ ਨੂੰ ਵਾਸ਼ ਕਰਨ ਤੋਂ ਬਾਅਦ ਇਹਦੇ ਨਾਲ ਤੁਸੀਂ ਵਾਸ਼ ਕਰ ਲਓ, ਨਹੀਂ ਤਾਂ ਜਿਹੜਾ ਤੁਹਾਡਾ ਨਾਰਮਲ ਫੇਸ਼ੀਅਲ ਫੇਸ ਵਾਸ਼ ਹੈ ਉਹਦੇ ਨਾਲ ਕਰ ਲਓ, ਠੀਕ ਹੈ? ਤੇ ਤੀਸਰਾ ਸਟੈਪ ਤੁਸੀਂ ਕੀ ਕਰਨਾ ਹੈ, ਜਦੋਂ ਤੁਸੀਂ ਨਹਾ ਲਏ, ਨਹਾ ਕੇ ਆ ਗਏ, ਆਉਣ ਸਾਰ ਤੁਸੀਂ ਇੱਕ ਮੈਂ ਤੁਹਾਨੂੰ ਇਹ ਬਣਾਉਣਾ ਸਿਖਾਈ ਸੀ ਕਰੀਮ, ਠੀਕ ਹੈ? ਇਹ ਵੀ ਆਪਣੀ ਵੀਡੀਓ ਉਹਦੇ 'ਚ ਹੈਗੀ, ਮੈਂ ਫਿਰ ਵੀ ਇੱਕ ਵਾਰੀ ਦੁਬਾਰਾ ਦੱਸ ਦਿੰਨੀ ਹੈ। ਇਹਨੂੰ ਤੁਸੀਂ ਕੀ ਕਰਨਾ ਹੈ, ਅਰੰਡੀ ਦਾ ਤੇਲ, ਯਾਨੀ ਕਿ ਕੈਸਟਰ ਆਇਲ, ਜਿੰਨਾ ਤੁਸੀਂ ਕੈਸਟਰ ਆਇਲ ਲਓਗੇ ਉਸ ਤੋਂ ਡਬਲ ਐਲੋਵੇਰਾ ਜੈਲ ਬਾਜ਼ਾਰ ਵਾਲੀ, ਠੀਕ ਹੈ? ਐਲੋਵੇਰਾ ਜੈਲ ਪਾ ਲੈਣੀ ਹੈ, ਵਿੱਚ ਤੁਸੀਂ ਵਿਟਾਮਿਨ ਈ ਦੇ ਕੈਪਸੂਲ ਪਾ ਲੈਣੇ ਆ। ਹੁਣ ਇੱਕ ਭੈਣ ਨੇ ਕਿਹਾ ਸੀਗਾ ਕਿ ਮੈਂ ਇਹ ਯੂਜ਼ ਕੀਤੀ ਜੀ, ਮੇਰੇ ਇਹਦੇ ਨਾਲ ਫੇਸ਼ੀਅਲ ਹੇਅਰ ਆ ਗਏ। ਇੰਨੀ ਜਲਦੀ ਨਹੀਂ ਆਉਂਦੇ ਹੁੰਦੇ ਕਿ ਵਿਟਾਮਿਨ ਈ ਆਪਾਂ ਯੂਜ਼ ਕੀਤਾ ਤੇ ਫੇਸ਼ੀਅਲ ਹੇਅਰ ਆ ਗਏ ਨਾ। ਨਾਲੇ ਮੇਰੀ ਫੇਸ਼ੀਅਲ ਹੇਅਰ ਦੀ ਇਸ਼ੂ ਵੀ ਹੈਗਾ, ਮੈਂ ਫਿਰ ਵੀ ਲਗਾ ਰਹੀ ਹਾਂ, ਕੋਈ ਇਸ਼ੂ ਨਹੀਂ ਹੈਗਾ। ਫਟਕੜੀ ਦੇ ਨਾਲ ਮੈਂ ਇਹਨੂੰ ਯੂਜ਼ ਕਰਦੀ ਹਾਂ ਕਿਉਂਕਿ ਇਹ ਬਹੁਤ ਵਧੀਆ ਤਕੜਾ ਮੋਇਸਚਰਾਈਜ਼ਰ ਹੈ ਤੇ ਤੁਸੀਂ ਇਹਨੂੰ ਆਪਣੇ ਹੱਥਾਂ ਤੇ ਸਰਦੀਆਂ ਦੇ ਵਿੱਚ ਤੇ ਉਸ ਤੋਂ ਬਾਅਦ ਨਹਾ ਨੂਹ ਕੇ ਤੇ ਤੁਸੀਂ ਇਹਨੂੰ ਯੂਜ਼ ਕਰਨਾ ਹੈ। ਇਹ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਥੋੜਾ ਜਿਹਾ ਨਹੀਂ ਯੂਜ਼ ਕਰਨਾ, ਕਾਫੀ ਸਾਰੀ ਕੁਆਂਟੀਟੀ ਲਿਆ ਕਰੋ ਹਮੇਸ਼ਾ। ਕਿਸੇ ਵੀ ਚੀਜ਼ ਨੂੰ ਯੂਜ਼ ਕਰਦੇ ਹੋ ਨਾ, ਜਿਹੜੀ ਆਪਾਂ ਇਸ ਤਰ੍ਹਾਂ ਯੂਜ਼ ਕਰਦੇ ਹਾਂ ਹੋਮਮੇਡ, ਇਹਦੀ ਹੋਮਮੇਡ ਕੀ ਬਾਜ਼ਾਰ ਵਾਲੀ ਦੀ ਵੀ ਸਾਡੀ ਅੱਧੇ ਰਿਜ਼ਲਟ ਤਾਂ ਇਸ ਲਈ ਨਹੀਂ ਆਉਂਦੇ ਕਿਉਂਕਿ ਅਸੀਂ ਕੁਆਂਟੀਟੀ ਥੋੜੀ ਯੂਜ਼ ਕਰਦੇ ਹਾਂ। ਤੇ ਕੁਆਂਟੀਟੀ ਯੂਜ਼ ਕਰਨੀ ਹੈ ਇਹਦੀ। ਤੇ ਬਸ ਨਾਲ ਤੁਸੀਂ ਜਿਹੜੀ ਇੱਕ ਚੀਜ਼ ਮੇਰੀ ਫੇਵਰੇਟ ਹੈ, ਉਹ ਤੁਸੀਂ ਨਹੀਂ ਛੱਡਣੀ, ਉਹ ਹੈਗੀ ਹੈ ਆਪਣੀ ਸਨਸਕਰੀਨ। ਉਹ ਤੁਸੀਂ ਡੈਫੀਨਿਟਲੀ ਲਾਉਣੀ ਹੈ। ਉਹ ਸਨਸਕਰੀਨ ਲਗਾ ਕੇ ਤੁਸੀਂ ਰੈਡੀ ਹੋ ਜਾਣਾ ਹੈ। ਤੇ ਬਸ ਜੀ, ਕੋਈ ਮੇਰੇ ਖਿਆਲ 'ਚ ਹੋਰ ਕੁਐਰੀ ਨਹੀਂ ਰਹਿ ਗਈ ਹੋਣੀ ਤੁਹਾਡੀ। ਇਹ ਸੀਗਾ ਕਿ ਜਿਨ੍ਹਾਂ ਦੀ ਡਰਾਈ ਸਕਿਨ ਹੈ ਕਿ ਉਹ ਵੀ ਲਾ ਸਕਦੇ? ਬਿਲਕੁਲ ਲਾ ਸਕਦੇ ਆ, ਕੁਛ ਨਹੀਂ, ਐ ਨਹੀਂ ਹੈਗਾ ਕਿ ਤੁਹਾਨੂੰ ਇਹ ਬਿਲਕੁਲ। ਹਾਂ, ਇੱਕ ਸਵਾਲ ਹੋਰ ਸੀਗਾ, ਉਹ ਸੀਗਾ ਕਿ ਕੀ ਫਟਕੜੀ ਲਾਉਣ ਨਾਲ ਰੰਗ ਕਾਲਾ ਹੋ ਜਾਂਦਾ? ਕਾਲਾ ਨਹੀਂ ਹੁੰਦਾ ਜੀ, ਇੱਕ ਦੋ ਟੋਨ ਹੋਰ ਸੋਹਣਾ ਗੋਰਾ ਹੋ ਜਾਂਦਾ ਹੈ, ਮਤਲਬ ਰੰਗ ਗੋਰਾ ਕਰਦੀ ਹੈ ਤੇ ਕਾਲੇ ਕੂਲੇ ਦਾ ਕੋਈ ਚਿੰਤਾ ਨਹੀਂ ਕਰਨੀ ਤੁਸੀਂ। ਫਿਰ ਮੈਂ ਰਿਪੀਟ ਕਰਦਾ, ਜੇ ਤੁਹਾਡੇ ਕੋਲ ਇਹ ਵਾਲੀ ਫਟਕੜੀ ਨਹੀਂ ਵੀ ਹੋਊਗੀ ਤਾਂ ਵੀ ਕੋਈ ਇਸ਼ੂ ਨਹੀਂ। ਹਾਂ, ਇੱਕ ਸਵਾਲ ਹੋਰ ਆਉਂਦਾ ਬਾਰ-ਬਾਰ, ਉਹ ਇਹ ਕਿ ਸਾਡੀ ਫਟਕੜੀ ਤਾਂ ਜੀ ਪਿੰਕ ਹੈ ਜਿਹੜੀ ਅਸੀਂ ਲਈ। ਕੋਈ ਫਰਕ ਨਹੀਂ ਦੋਨੋਂ ਫਟਕੜੀਜ਼ ਦੇ ਵਿੱਚ, ਇੱਕ ਫਰਕ ਹੀ ਹੈ ਬਸ, ਉਹ ਜਿਹੜੀ ਪਿੰਕ ਵਾਲੀ ਹੁੰਦੀ ਹੈ ਉਹਦੇ 'ਚ ਆਇਰਨ ਜ਼ਿਆਦਾ ਹੁੰਦਾ ਹੈ, ਇਹਦੇ 'ਚ ਆਇਰਨ ਥੋੜਾ ਜਿਹਾ ਘੱਟ ਹੁੰਦਾ, ਹੋਰ ਕੋਈ ਫਰਕ ਨਹੀਂ। ਆਰਾਮ ਨਾਲ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ ਫਟਕੜੀ ਨੂੰ, ਬਹੁਤ ਬਹੁਤ ਸਾਰੇ ਯੂਜ਼ਸ ਨੇ। ਇਹਨੂੰ ਆਪਣੇ ਘਰ 'ਚ ਰੱਖੋ ਤੁਸੀਂ। ਫਿਰ ਜਦੋਂ ਤੁਸੀਂ ਨਹਾ ਲਏ, ਨਹਾਉਣ ਤੋਂ ਬਾਅਦ ਫਾਈਨਲ ਹੋ ਗਿਆ ਨਹਾਉਣਾ, ਉਸ ਤੋਂ ਬਾਅਦ ਤੁਸੀਂ ਇਹਨੂੰ ਅੰਡਰ ਆਰਮਸ ਤੇ ਲਗਾਉਣਾ ਹੈ, ਇਦਾਂ ਹੀ ਪੀਸ ਨੂੰ, ਠੀਕ ਹੈ? ਇਦਾਂ ਹੀ ਲਾ ਲੈਣਾ ਤੁਸੀਂ, ਘਿਸਾ ਲੈਣਾ ਤਿੰਨ ਚਾਰ ਵਾਰੀ। ਤੇ ਉਹਦੇ ਨਾਲ ਕੀ ਹੈ ਕਿ ਸਾਰਾ ਦਿਨ ਤੁਹਾਨੂੰ ਪਸੀਨਾ ਵੀ ਘੱਟ ਆਊਗਾ, ਕਿਉਂਕਿ ਭਾਵੇਂ ਸਰਦੀਆਂ ਹੀ ਹੋਣ ਫਿਰ ਵੀ ਅੰਡਰ ਆਰਮਸ ਦੇ ਵਿੱਚ ਪਸੀਨਾ ਆਉਂਦਾ ਹੈ। ਇੱਕ ਤਾਂ ਤੁਹਾਨੂੰ ਪਸੀਨਾ ਘੱਟ ਆਊਗਾ ਤੇ ਦੂਸਰਾ ਤੁਹਾਡੀ ਸਮੈਲ ਬਿਲਕੁਲ ਨਹੀਂ ਆਊਗੀ। ਜਿਵੇਂ ਆਪਾਂ ਕੱਪੜੇ ਬਦਲਦੇ ਹਾਂ ਆ ਕੇ ਤਾਂ ਅੰਡਰ ਆਰਮਸ ਵਾਲੇ ਏਰੀਆ 'ਚੋਂ ਸਮੈਲ ਆਉਣ ਲੱਗ ਜਾਂਦੀ ਹੈ, ਤਾਂ ਬਿਲਕੁਲ ਕੋਈ ਸਮੈਲ ਨਹੀਂ ਆਊਗੀ ਤੁਹਾਡੇ ਕੱਪੜਿਆਂ 'ਚੋਂ, ਤੇ ਕਿਉਂਕਿ ਇਹ ਬੈਕਟੀਰੀਆ ਹੀ ਨਹੀਂ ਪੈਦਾ ਹੋਣ ਦਿੰਦਾ ਤੇ ਹੌਲੀ ਹੌਲੀ ਤੁਹਾਡੀ ਹੇਅਰ ਰਿਮੂਵਿੰਗ ਵੀ ਹੋ ਜਾਊਗੀ, ਠੀਕ। ਸੋ ਇੱਕ ਸੀਗਾ ਕਿ ਜਿਨ੍ਹਾਂ ਨੂੰ ਮਤਲਬ ਪਰਸਨਲ ਹਾਈਜੀਨ ਦੇ ਵਿੱਚ ਪ੍ਰੋਬਲਮ ਹੈ, ਕਿਸੇ ਨੂੰ ਕੋਈ ਮਤਲਬ ਪ੍ਰਾਈਵੇਟ ਪਾਰਟਸ ਵਿੱਚੋਂ ਸਮੈਲ ਆਉਂਦੀ ਹੈ ਜਾਂ ਕੁਝ ਇਸ ਤਰ੍ਹਾਂ ਦਾ ਇਸ਼ੂਜ਼ ਹੈਗੇ ਨੇ, ਹੈ ਨਾ, ਜਾਂ ਕੋਈ ਇਨਫੈਕਸ਼ਨ ਹੋ ਜਾਂਦੀ ਹੈ, ਤਾਂ ਉਹਦੇ ਵਾਸਤੇ ਵੀ ਇਹਦਾ ਪਾਣੀ ਜਿਹੜਾ, ਜਿਵੇਂ ਆਪਾਂ ਹੁਣ ਆਹ ਇੰਨੀ ਦੇਰ ਹੋ ਗਈ ਰੱਖੇ ਨੂੰ, ਇਹਦੇ ਚ ਪਾਣੀ 'ਚ ਘੁਲ ਗਿਆ ਇਹ। ਤੁਸੀਂ ਨਹਾਉਣ ਤੋਂ ਬਾਅਦ ਫਾਈਨਲ ਇਹਦੇ ਇਹੀ ਪਾਣੀ ਆਪਣੀ ਯੂਜ਼ ਕਰ ਲੈਣਾ ਤੇ ਕਿਸੇ ਕਿਸਮ ਦੀ ਵੀ ਕੋਈ ਇਨਫੈਕਸ਼ਨ, ਕੋਈ ਦਿੱਕਤ ਬਿਲਕੁਲ ਨਹੀਂ ਰਹੂਗੀ ਤੁਹਾਨੂੰ। ਤੇ ਇਹ ਵੀ ਬਹੁਤ ਟੈਸਟਡ ਰਿਜ਼ਲਟ ਨੇ ਤੇ ਕੋਈ ਸਾਈਡ ਇਫੈਕਟ ਨਹੀਂ ਜੇ ਤੁਹਾਨੂੰ ਰਿਐਕਸ਼ਨ ਨਹੀਂ ਕਰਦੀ। ਬਸ ਤੁਸੀਂ ਇੱਕ ਵਾਰੀ ਆਪਣਾ ਰਿਐਕਸ਼ਨ ਟੈਸਟ ਕਰ ਲੈਣਾ। ਜੇ ਤੁਹਾਨੂੰ ਰਿਐਕਸ਼ਨ ਨਹੀਂ ਕਰਦੀ ਤਾਂ ਕੋਈ ਸਾਈਡ ਇਫੈਕਟ ਨਹੀਂ ਆਉਣਗੇ। ਬਹੁਤ ਵਧੀਆ ਰਿਜ਼ਲਟ ਦਿੰਦੀ ਹੈ, ਬੇਫਿਕਰ ਹੋ ਕੇ ਯੂਜ਼ ਕਰਨਾ ਹੈ। ਹੋਰ ਤੁਹਾਡੀ ਕੋਈ ਵੀ ਕੁਆਇਰੀ ਹੋਈ, ਮੈਂ ਇੱਕ ਮਿੰਟ ਫੇਸ ਹੁਣ ਵਾਸ਼ ਕਰ ਆਵਾਂ। ਵੈਸੇ ਤਾਂ ਐ ਨਹੀਂ ਹੈਗਾ ਕਿ ਜੇ ਮੈਂ ਹੁਣ ਲਗਾਈ ਬੈਠੀ ਹਾਂ, ਤੁਸੀਂ ਕਹੋਗੇ ਅੱਜ ਤਾਂ ਕਿੰਨੀ ਦੇਰ ਹੋ ਗਈ, ਕੁਝ ਨਹੀਂ ਹੁੰਦਾ ਐ ਮੈਨੂੰ ਜੇ ਮੈਂ ਵੱਧ ਵੀ ਟਾਈਮ ਲਾ ਲਿਆ, ਕੁਝ ਐ ਨਹੀਂ ਹੈਗਾ। ਅੱਜ ਮੈਂ ਹੁਣ ਵੀਡੀਓ ਬਣਾ ਰਹੀ ਹਾਂ ਦੇ ਵਿੱਚੋਂ ਦੀ ਨਹੀਂ ਜਾਊਂਗੀ। ਤੇ ਚਲ ਮੈਂ ਹੁਣ 1 ਮਿੰਟ 'ਚ ਜਾ ਕੇ ਕਰ ਹੀ ਆਉਣੀ ਹੈ। ਲਓ ਜੀ, ਮੈਂ ਧੋ ਹੀ ਆਈ। ਵੈਸੇ ਮੈਂ ਹਜੇ ਨਹਾਉਣਾ ਹੈ, ਤਿਆਰ ਹੋਣਾ ਹੈ, ਕਿਉਂਕਿ ਅੱਜ ਤੁਹਾਨੂੰ ਇਹ ਲਾ ਕੇ ਦਿਖਾਉਣੀ ਸੀ, ਇਸ ਲਈ ਮੈਂ ਇਹ ਅੱਜ ਇੱਥੇ ਲਾ ਲਈ। ਹੁਣ ਬਾਥਰੂਮ ਵਾਲਾ ਕੰਮ ਆਪਣਾ ਨਿਬੜ ਗਿਆ। ਬਸ ਫਿਰ ਇੱਥੇ ਤੁਸੀਂ ਐ ਟਾਵਲ ਨਾਲ ਸਾਫ਼ ਕਰ ਲੈਣਾ, ਠੀਕ ਹੈ। ਲਓ ਜੀ, ਤੇ ਇਸ ਤੋਂ ਬਾਅਦ ਤੁਸੀਂ ਹੁਣ ਮੈਂ ਇਹਦੇ ਨਾਲ ਧੋ ਲੂੰਗੀ, ਠੀਕ ਹੈ। ਨਾ ਵੀ ਤੁਸੀਂ ਧੋਓਗੇ, ਨਾਰਮਲ ਸਾਬਣ ਸੋਪ ਜੋ ਵੀ ਤੁਸੀਂ ਲਗਾਉਂਦੇ ਹੋ ਉਹਦੇ ਨਾਲ ਵੀ ਕਰੋਗੇ ਤਾਂ ਵੀ ਕੋਈ ਦਿੱਕਤ ਨਹੀਂ। ਤੇ ਉਸ ਤੋਂ ਬਾਅਦ ਵਾਹਵਾ ਸਾਰੀ ਕੁਆਂਟੀਟੀ ਲੈ ਕੇ ਇਹ ਲਾ ਲੈਣੀ ਹੈ। ਤਿੰਨ ਸਟੈਪ ਕਰਨੇ ਆ ਬਸ ਰੋਜ਼ ਦੇ ਤੁਸੀਂ, ਤੇ ਫਿਰ ਲਾਸਟ ਵਿੱਚ ਤੁਸੀਂ ਸਨਸਕਰੀਨ ਲਾ ਲੈਣੀ ਹੈ, ਠੀਕ ਹੈ। ਸੋ ਇੰਨਾ ਕੁ ਕੰਮ ਹੈ, ਹੋਰ ਕੁਝ ਨਹੀਂ। ਤੇ ਬੇਫਿਕਰ ਹੋ ਕੇ ਤੁਸੀਂ ਇਹਨੂੰ ਯੂਜ਼ ਕਰੋ, ਬਹੁਤ ਵਧੀਆ ਰਿਜ਼ਲਟ ਨੇ। ਫੇਸ਼ੀਅਲ ਹੇਅਰ ਦਾ ਤਾਂ ਮੈਂ ਲਾਈਵ ਰਿਜ਼ਲਟ ਤੁਹਾਨੂੰ ਦਿਖਾਤਾ, ਮੇਰੇ ਬਹੁਤ ਸੀਗੇ ਇੱਥੇ, ਕੋਈ ਐਡੀ ਬਿਗ ਡੀਲ ਨਹੀਂ। ਤੇ ਬਾਕੀ ਨੈਕਸਟ ਵੀਡੀਓ ਕਿਸ ਟੌਪਿਕ ਤੇ ਚਾਹੀਦੀ ਹੈ ਜਰੂਰ ਦੱਸਿਓ, ਤੇ ਮਿਲਾਂਗੇ ਫਿਰ ਆਪਾਂ ਬਹੁਤ ਛੇਤੀ। ਤੇ ਮੇਰੀ ਐਨਕ ਪਤਾ ਨਹੀਂ ਮੈਂ ਕਿੱਥੇ ਰੱਖਤੀ, ਚਲੋ ਕੋਈ ਗੱਲ ਨਹੀਂ, ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ। ਹੋਪਫੁਲੀ ਤੁਹਾਨੂੰ ਅੱਜ ਫਟਕੜੀ ਦੇ ਸਾਰੇ ਡਾਊਟ ਕਲੀਅਰ ਹੋ ਗਏ ਹੋਣੇ ਆ। ਤੁਸੀਂ ਆਪਣੇ ਨਾ, ਮਤਲਬ ਇੱਕ ਭੈਣ ਕਹਿੰਦੀ ਸੀ ਜੇ ਲੱਤਾਂ ਤੇ ਲਾ ਦਈਏ ਤਾਂ ਉੱਥੋਂ ਵੀ ਲਹਿ ਜਾਊਗੀ, ਲਹਿ ਜਾਣਗੇ ਵਾਲ। ਡੈਫੀਨਿਟਲੀ ਤੁਸੀਂ ਆਪਣੇ ਲੱਤ ਤੇ ਲਾ ਕੇ ਦੇਖੋ, ਲੱਤਾਂ ਵਾਲੇ ਬਹੁਤ ਛੇਤੀ ਲਹਿੰਦੇ ਨੇ, ਪਤਾ ਨਹੀਂ ਉਹ ਸ਼ਾਇਦ ਘਸੇ ਘੁਸੇ ਪਏ ਹੁੰਦੇ ਨੇ, ਕੀ ਕਾਰਨ ਹੈ, ਉਹ ਤਾਂ ਬਹੁਤ ਛੇਤੀ ਲਹਿ ਜਾਂਦੇ ਨੇ। ਤੇ ਲਓ ਜੀ, ਅਗਲੀ ਵੀਡੀਓ 'ਚ ਮਿਲਾਂਗੇ ਤੇ ਆਪਣਾ ਟੌਪਿਕ ਜ਼ਰੂਰ ਦੱਸਿਓ। ਹੋਪਫੁਲੀ ਤੁਸੀਂ ਹੁਣ ਸਾਰੇ ਤੁਹਾਡੇ ਡਾਊਟ ਕਲੀਅਰ ਹੋ ਗਏ, ਹੈ ਨਾ। ਤੇ ਜੇ ਫਿਰ ਵੀ ਕੋਈ ਹੋਇਆ ਤਾਂ ਕਮੈਂਟਾਂ ਦੇ ਵਿੱਚ ਲਿਖ ਦਿਓ ਤੇ ਮੈਂ ਤੁਹਾਡਾ ਉਹ ਡਾਊਟ ਕਲੀਅਰ ਕਰ ਦੂੰਗੀ। ਬਾਕੀ ਆਪਣੇ ਆਲੇ ਦੁਆਲੇ ਖੁਸ਼ੀਆਂ ਬਖੇਰਦੇ ਰਹੋ, ਖੁਸ਼ ਰਹੋ, ਇੱਕੋ ਹੀ ਲਾਈਫ ਹੈ, ਇੰਜੋਏ ਕਰਦੇ ਰਹੋ। ਬਹੁਤ ਜਲਦੀ ਆਪਾਂ ਅਗਲੀ ਵੀਡੀਓ 'ਚ ਨਵੇਂ ਟੌਪਿਕ ਨਾਲ ਮਿਲਾਂਗੇ।